Pir Buddhu Shah, ਸੱਚ ਅਤੇ ਧਰਮ ਦੀ ਰਾਖੀ ਦਾ ਨਾਮ। ਹਿਮਾਚਲ ਪ੍ਰਦੇਸ਼ ਦੇ ਪਿੰਡ ਸਢੌਰਾ ਵਿੱਚ ਰਹਿਣ ਵਾਲੇ ਪੀਰ ਬੁੱਧੂ ਸ਼ਾਹ ਇੱਕ ਮਹਾਨ ਮੁਸਲਮਾਨ ਫਕੀਰ ਸਨ। ਉਹ ਸੱਚੇ ਰਾਹ ਦੀ ਤਲਾਸ਼ ਵਿੱਚ ਰਹਿੰਦੇ ਸਨ। ਜਦੋਂ ਉਹਨਾਂ ਨੂੰ ਸੁਨੇਹਾ ਮਿਲਿਆ ਕਿ ਗੁਰੂ ਨਾਨਕ ਦੇ ਘਰ ਦਾ 10ਵਾਂ ਰੂਪ ਗੁਰੂ ਗੋਬਿੰਦ ਰਾਏ ਜੀ ਪਾਉਂਟਾ ਸਾਹਿਬ ਵਿੱਚ ਨਿਵਾਸ ਕਰ ਰਹੇ ਨੇ, ਤਾਂ ਉਹਨਾਂ ਦੇ ਦਿਲ ਵਿੱਚ ਉਹਨਾਂ ਨੂੰ ਮਿਲਣ ਦੀ ਤਲਬ ਜਾਗੀ। ਉਹ ਆਪਣੀ ਪਾਲਕੀ ਤੇ ਨੌਕਰ ਚਾਕਰਾਂ ਸਮੇਤ ਪਾਉਂਟਾ ਸਾਹਿਬ ਪੁੱਜੇ। ਗੁਰੂ ਜੀ ਦੇ ਦਰਸ਼ਨ ਕਰਦੇ ਹੀ ਉਹ ਆਤਮਿਕ ਸ਼ਾਂਤੀ ਮਹਿਸੂਸ ਕਰਨ ਲੱਗ ਪਏ। ਉਹ ਸ਼ਾਂਤੀ ਜੋ ਕਿਸੇ ਪੁਸਤਕਾਂ ਜਾਂ ਬੰਦਗੀ ਨਾਲ ਵੀ ਨਹੀਂ ਮਿਲੀ ਸੀ। ਗੁਰੂ ਜੀ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਉਹਨਾਂ ਦੇ ਮਨ ਵਿੱਚੋਂ ਸਾਰੇ ਸੰਦੇਹ ਮਿਟ ਗਏ। ਹੁਣ ਉਹਨਾਂ ਨੂੰ ਤੂੰ ਤੇ ਮੈਂ ਦਾ ਕੋਈ ਫਰਕ ਨਾ ਰਹਿ ਗਿਆ, ਸਿਰਫ ਇੱਕ ਜੋਤ ਹੀ ਰਹਿ ਗਈ। ਪਹਿਲੀ ਮਿਲਣੀ ਤੋਂ ਬਾਅਦ ਪੀਰ ਬੁੱਧੂ ਸ਼ਾਹ ਦਾ ਗੁਰੂ ਜੀ ਪਾਸ ਆਉਣਾ ਸਧਾਰਨ ਹੋ ਗਿਆ। ਉਹ ਹੁਣ ਪਾਲਕੀ ਨਹੀਂ ਲੈ ਕੇ ਆਉਂਦੇ ਸੀ, ਸਿਰਫ ਪ੍ਰੇਮ ਅਤੇ ਭਗਤੀ ਨਾਲ। ਉਹਨਾਂ ਨੇ ਸਮਝ ਲਿਆ ਕਿ ਗੁਰੂ ਜੀ ਦੀ ਲੜਾਈ ਕਿਸੇ ਰਾਜ ਲਈ ਨਹੀਂ, ਸਿਰਫ ਜ਼ੁਲਮ ਦੇ ਖਿਲਾਫ ਹੈ। ਉਹ ਜ਼ੁਲਮ ਜੋ ਗਰੀਬ ਜਨਤਾ ਉੱਤੇ ਧਰਮ ਦੇ ਨਾਮ ਤੇ ਹੋ ਰਿਹਾ। ਪੀਰ ਜੀ ਨੇ ਆਪਣੇ 500 ਪਠਾਨ ਗੁਰੂ ਜੀ ਦੀ ਸੇਵਾ ਵਿੱਚ ਭੇਜੇ। ਉਹ ਸਭ ਸ਼ੀਆ ਸਨ ਜਿਨ੍ਹਾਂ ਨੂੰ ਔਰੰਗਜ਼ੇਬ ਨੇ ਆਪਣੀ ਫੌਜ ਵਿੱਚੋਂ ਕੱਢ ਦਿੱਤਾ ਸੀ। ਪਰ ਜਦੋਂ ਭੰਗਾਣੀ ਦਾ ਯੁੱਧ ਆਇਆ ਤਾਂ 500 ਵਿੱਚੋਂ 400 ਪਠਾਨ ਲਾਲਚ ਵਿੱਚ ਆ ਕੇ ਗੁਰੂ ਜੀ ਦਾ ਸਾਥ ਛੱਡ ਗਏ। ਇਹ ਗੱਲ ਪੀਰ ਜੀ ਨੂੰ ਬਹੁਤ ਚੁਭੀ। ਉਹ ਤੁਰੰਤ ਆਪਣੇ 700 ਮੁਰੀਦਾਂ, 4 ਪੁੱਤਰਾਂ ਅਤੇ 2 ਭਰਾਵਾਂ ਸਮੇਤ ਗੁਰੂ ਜੀ ਦੀ ਮਦਦ ਲਈ ਮੈਦਾਨ ਵਿੱਚ ਪੁੱਜ ਗਏ। ਭੰਗਾਣੀ ਦਾ ਯੁੱਧ ਘੋਰ ਹੋਇਆ, ਖੂਨ ਦੀਆਂ ਧਾਰਾਂ ਵਹਿ ਗਈਆਂ। ਪੀਰ ਜੀ ਦੇ 2 ਪੁੱਤਰ ਇਸ ਜੰਗ ਵਿੱਚ ਸ਼ਹੀਦ ਹੋ ਗਏ। ਪਰ ਅੰਤ ਵਿੱਚ ਸੱਚ ਦੀ ਜਿੱਤ ਹੋਈ। ਪਹਾੜੀ ਰਾਜੇ ਮੈਦਾਨ ਛੱਡ ਭੱਜ ਗਏ। ਜਦੋਂ ਯੁੱਧ ਮੁੱਕਿਆ, ਪੀਰ ਬੁੱਧੂ ਸ਼ਾਹ ਗੁਰੂ ਜੀ ਕੋਲ ਵਿਦਾਈ ਲਈ ਆਏ। ਗੁਰੂ ਜੀ ਨੇ ਪਿਆਰ ਨਾਲ ਪੁੱਛਿਆ, ਪੀਰ ਜੀ, ਤੁਸੀਂ ਇਸ ਯੁੱਧ ਵਿੱਚ ਬਹੁਤ ਸੇਵਾ ਕੀਤੀ ਹੈ, ਕੋਈ ਮੰਗ ਹੋਵੇ ਤਾਂ ਦੱਸੋ, ਗੁਰੂ ਨਾਨਕ ਦੇ ਘਰੋਂ ਪੂਰੀ ਕੀਤੀ ਜਾਵੇਗੀ। ਉਸ ਵੇਲੇ ਗੁਰੂ ਜੀ ਆਪਣੇ ਕੇਸਾਂ ਵਿੱਚ ਕੰਘਾ ਕਰ ਰਹੇ ਸਨ।
ਪੀਰ ਜੀ ਨੇ ਨਿਮਰਤਾ ਨਾਲ ਕਿਹਾ, "ਗੁਰੂ ਜੀ, ਜੇ ਆਪ ਮੇਰੀ ਸੇਵਾ ਤੇ ਨਿਹਾਲ ਹੋਏ ਹੋ ਤਾਂ ਮੈਨੂੰ ਇਹ ਕੰਘਾ ਤੇ ਆਪਣੇ ਸੁੰਦਰ ਕੇਸ ਬਖਸ਼ ਦਿਓ।" ਗੁਰੂ ਜੀ ਨੇ ਮੁਸਕਰਾ ਕੇ ਉਹ ਕੰਘਾ ਤੇ ਕੇਸ ਪੀਰ ਜੀ ਨੂੰ ਬਖਸ਼ ਦਿੱਤੇ। ਉਹ ਕੰਘਾ ਬਾਅਦ ਵਿੱਚ ਨਾਭੇ ਦੇ ਰਾਜੇ ਨੇ ਉਹਨਾਂ ਦੀ ਔਲਾਦ ਪਾਸੋਂ ਖਰੀਦਿਆ ਸੀ। ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਕਿ ਪੀਰ ਬੁੱਧੂ ਸ਼ਾਹ ਨੇ ਗੁਰੂ ਜੀ ਦੀ ਮਦਦ ਕੀਤੀ ਸੀ, ਤਾਂ ਉਸਨੇ ਉਸਮਾਨ ਖਾਨ ਨੂੰ ਫੌਜ ਦੇ ਕੇ ਸਢੌਰਾ ਭੇਜਿਆ। ਉਸਮਾਨ ਖਾਨ ਨੇ ਪੀਰ ਜੀ ਨੂੰ ਗ੍ਰਿਫਤਾਰ ਕੀਤਾ ਅਤੇ ਬੇਰਹਿਮੀ ਨਾਲ ਜ਼ਮੀਨ ਵਿੱਚ ਜਿੰਦਾ ਦੱਬ ਦਿੱਤਾ। ਪੀਰ ਬੁੱਧੂ ਸ਼ਾਹ ਨੇ ਸੱਚ ਲਈ ਆਪਣੀ ਜਾਨ ਨਿਛਾਵਰ ਕਰ ਦਿੱਤੀ ਅਤੇ ਸੱਚ ਦੇ ਮੈਦਾਨ ਵਿੱਚ ਹਮੇਸ਼ਾ ਲਈ ਅਮਰ ਹੋ ਗਏ। ਪੀਰ ਬੁੱਧੂ ਸ਼ਾਹ ਵਾਂਗ ਸਾਨੂੰ ਵੀ ਕਦੇ ਜ਼ੁਲਮ ਦੇ ਸਾਹਮਣੇ ਚੁੱਪ ਨਹੀਂ ਰਹਿਣਾ ਚਾਹੀਦਾ। ਗੁਰੂ ਦੇ ਚਰਨਾਂ ਵਿੱਚੋਂ ਸਿਰਫ ਉਹੀ ਮੰਗੋ ਜਿਹੜੀ ਉਹਨਾਂ ਦੀ ਖੁਸ਼ੀ ਹੋਵੇ, ਨਾ ਕਿ ਸਾਡੀ ਇੱਛਾ।